ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਕੀ ਨਾਮ ਹੈ ਜੀ ਆਪਣਾ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਪ੍ਰਧਾਨ ਹਰਜੀਤ ਸਿੰਘ, ਪਿੰਡ ਬੋਨਾ, ਜੋ ਕਿ ਅਸੀਂ ਹਰੇਕ ਸਾਲ ਸੰਤ ਬਾਬਾ ਬਲਦੇਵ ਸਿੰਘ ਜੀ ਮਹਾਰਾਜ, ਸਾਰਾ ਨਗਰ, ਸਮੂਹ ਸੰਗਤ, ਸਮੂਹ ਪੰਚਾਇਤ, ਸਾਰਾ ਨਗਰ ਰਲ ਕੇ ਅਸੀਂ ਸੰਤਾਂ ਦੀ ਬਰਸੀ ਮਨਾਉਂਦੇ ਹਾਂ ਬੜੀ ਧੂਮ ਧਾਮ ਦੇ ਨਾਲ। ਤੇ ਇਹ ਜੋ ਬਰਸੀ ਹੈ, ਇਹ 54ਵੀਂ ਬਰਸੀ ਹੈ। 54ਵੀਂ ਬਰਸੀ ਅਸੀਂ ਇਹ ਪਿੰਡ ਮਨਾ ਰਹੇ ਹਾਂ। ਤੇ ਸ਼ੁਰੂ ਤੋਂ ਲੈ ਕੇ ਹੁਣ ਵੀ ਜਿੰਨੇ ਵੀ ਇੱਥੇ ਸੇਵਾਦਾਰ ਆ, ਤਨ ਮਨ ਧਨ ਦੇ ਨਾਲ ਬਹੁਤ ਸੇਵਾ ਕਰਦੇ ਆ। NRI ਵੀਰ ਜੋ ਬਾਹਰੋਂ ਆਉਂਦੇ ਆ, ਉਹ ਵੀ ਆਪਣੀ ਮਾਇਆ ਦੀ ਸੇਵਾ, ਤੇ ਇੱਥੋਂ ਦੇ ਜੋ ਗ੍ਰੰਥੀ ਸਾਹਿਬਾਨ ਸੱਗੜ ਸਿੰਘ ਹੈ, ਉਹ ਬਹੁਤ ਚਿਰ ਤੋਂ ਸੇਵਾ ਨਿਭਾ ਰਹੇ ਆ। ਹੋਰ ਵੀ ਸੰਗਤਾਂ ਜੋ ਇੱਥੇ ਸਾਰੇ ਬੁੰਨੇ ਦੀਆਂ ਸੰਗਤਾਂ ਭਾਈ ਬਹੁਤ ਤਨ ਮਨ ਧਨ ਨਾਲ ਸੇਵਾ ਕਰਦੀਆਂ। ਸਭ ਦੀ ਇੱਛਾ ਵਾਹਿਗੁਰੂ ਪੂਰੀ ਕਰੇ, ਸਭ ਦੀਆਂ ਭਾਵਨਾ ਪੂਰੀਆਂ ਕਰੇ। ਜੋ ਦਾਨ ਕਰਦੇ ਆ, ਸਭ ਦੇ ਦਾਨ ਮਹਾਰਾਜ ਸਫਲ ਕਰੇ ਤੇ ਖੁਸ਼ੀ ਬਖਸ਼ੇ ਸਾਰੇ ਨਗਰ ਨੂੰ। ਜੋ ਇਹ ਸੰਤ ਮਹਾਂਪੁਰਸ਼ ਦੀ ਬਰਸੀ ਹੈ, ਜੋ 13 ਤਰੀਕ ਨੂੰ ਲੋਹੜੀ ਮਨਾਈ ਜਾਂਦੀ ਹੈ, ਸਾਰਾ ਨਗਰ ਰਲ ਕੇ ਲੋਹੜੀ ਮਨਾਉਂਦੇ ਆ। ਇੱਥੋਂ ਦੇ ਮੁੱਖ ਸੇਵਾਦਾਰ ਭਾਈ ਅਮਰਜੀਤ ਸਿੰਘ, ਉਹ ਵੀ ਬਹੁਤ ਚਿਰ ਤੋਂ ਸੇਵਾ ਨਿਭਾ ਰਹੇ ਆ। ਹੋਰ ਵੀ ਜਿੰਨੇ ਵੀ ਮੋਗੇ ਤੋਂ ਤੇ ਸਾਰੇ ਪਿੰਡ ਦੇ ਰਲ ਕੇ ਭਾਈ ਇਹ ਸੇਵਾ ਕਰਦੇ ਆ। ਸਭ ਨੂੰ ਵਾਹਿਗੁਰੂ ਇਸੇ ਤਰ੍ਹਾਂ ਖੁਸ਼ੀ ਬਖਸ਼ੇ। 14 ਤਰੀਕ ਨੂੰ ਮਾਘੀ ਦੇ ਦਿਨ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ, ਜਿਸ ਤੇ ਬਹੁਤ ਸੰਗਤਾਂ ਆਉਂਦੀਆਂ, ਢਾਡੀ ਜਥੇ, ਕੀਰਤਨੀ ਜਥੇ, ਸਭ ਆਣ ਕੇ ਭਾਈ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।